ਸਤ ਨਾਮ ਵਾਹਿ ਗੁਰ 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 ਸਤ ਨਾਮ ਵਾਹਿ ਗੁਰੂ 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 वाहे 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 गुरु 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 सप्नामवाहेगुरु सप्नामवाहिगुरु सत्नामवाहेगुरु सत्मवाहेगुरु वाहे गुरु ਸਤ ਨਾਮ ਵਾਹਿ ਗੁਰ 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 ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰ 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 वाहे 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 गुरु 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 समवाहेगरु सत्मवाहेगुरु सप्नामवाहेगरु वाहे गुरु समवाहेगुरु सत्नामवाहेगुरु सप्तमाहेगुरु वाहे गुरु वाहे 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 गुरु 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 ਸਤ ਨਾਮ ਵਾਹਿ ਗੁਰੂ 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 ਸਤ ਨਾਮ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿਗੁਰੂ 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 समवाहेगरु सामवाहे गरु सामवाहिगरु वाहे गुरु वाहे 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 गुरु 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 ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ

ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ समवाहेगुरु वाहे गुरु वाहे गुरु वाहे गुरु वाहे गुरु वाहे गुरु वाहे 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 गुरु गुरु सत्मवाहिगुरु सत्नामवाहेगुरु सत्नामवाहिगुरु सप्तमाहेगुरु सत्म वाहे गुरु ਸਤ ਨਾਮ ਵਾਹਿ ਗੁਰ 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 ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ वाहे गुरु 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 सानामवाहिगरु वाहे गुरु ਸਤ ਨਾਮ ਵਾਹਿ ਗੁਰ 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 ਸਤ ਨਾਮ ਵਾਹਿ ਗੁਰੂ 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 ਸਤ ਨਾਮ ਸਤ ਨਾਮ ਵਾਹਿ ਗੁਰੂ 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 वाहे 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 गुरु गुरु सत्मवाहेगुरु सत्नामवाहेगुरु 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 सप्तम वाहे गुरु ਸਤ ਨਾਮ ਵਾਹਿ ਗੁਰ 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 ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰੂ ਸਤ ਨਾਮ ਵਾਹਿ ਗੁਰ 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 समवाहेगरु वाहे गुरु वाहे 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 गुरु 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 सामवाहेगरु वाहे गुरु समवाहेगुरु सप्नामवाहेगुरु सत्नाम वाहे गुरु वाहे गुरु वाहे गुरु सत्म वाहे गुरु

ਸਤ ਨਾਮ ਵਾਹਿ ਗੁਰੂ ਸਤ ਨਾਮ ਸਤ ਨਾਮ ਵਾਹਿ ਗੁਰੂ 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 ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ ਸਤ ਨਾਮ ਵਾਹਿ ਗੁਰ